ਬਾਬਾ ਸਾਰੀਆਂ ਗੱਲਾਂ ਛੱਡ, ਇਹੀ ਦੇ 12 ਦੀ।
ਨਹੀਂ ਜੀ, 12 ਦੀ ਨਹੀਂ ਦਿੰਦੀ ਇਹ, 17 ਦੀ ਵੀ ਨਹੀਂ ਹੁੰਦੀ। ਐਵੇਂ ਭਕਾਈ ਮਾਰਨ ਦਾ ਕੋਈ ਫਾਇਦਾ ਨਹੀਂ।
ਬਾਬਾ ਤਾਂ ਜੰਡ ਤੇ ਜਾ ਚੜਿਆ।
17,000 ਦੀ ਖਰੀਦ ਹੈ। ਆ ਬੰਦਾ ਮੇਰੇ ਕੋਲੇ ਖੜਾ ਨਿੱਕਾ, ਮੈਨੂੰ ਕਹਿੰਦਾ 16 ਦਾ ਦੇ ਦੇ। ਮੈਂ ਕਿਹਾ ਬਾਈ ਉਹਨਾਂ ਨੂੰ ਠੱਗੀ ਥੋੜੇ ਮਾਰਾਂਗੇ ਤੇਰੇ ਨਾਲ ਵੱਡੇ ਭਾਈ। ਨਾ ਫਿੱਟ ਆਈ ਆਉਂਦੇ ਜਿਹੜੇ ਇੱਥੇ ਡਾਕਟਰ ਤੋਂ ਕਹਾ ਦੇਣਾ ਆ, ਰਾਜੂ ਫਿਰਦਾ ਮੰਡੀ 'ਚ ਹੁੰਦਾ, ਮੇਰੀ ਵਾਪਸ ਤੈਨੂੰ ਆਉਣ ਜਾਣ ਦਾ ਕਿਰਾਇਆ ਦੇ ਦੂੰ। ਇੱਥੇ ਬੱਕਰੀ ਛੱਡ।
ਆਪਾਂ ਹੋਰ ਕਰਦੇ ਆਂ।
ਹਾਂਜੀ।
ਅੱਜ ਆਪਾਂ ਇੱਕ 500 ਖਾਈਏ ਹੀ ਨਾ ਜੀ ਇੱਕ ਸੌਦੇ ਚੋਂ।
ਤੇ ਮੈਂ ਖਾਣ ਨੂੰ ਮੈਂ ਕੀ ਦੱਸ ਭੈਣ ਦਾ ਤੇ ਫੀਮ ਖਾਨਾ। ਮੈਂ ਉਹ ਖਾਨਾ ਹੋ ਗਿਆ, ਮੈਂ ਤਾਂ ਅੰਗਰੇਜ਼ੀ ਦਾ ਭਗਵਾ ਲਾਉਣਾ ਰੰਬ ਦਾ ਹੱਥ ਨੇ।
ਮੈਂ ਬੜੇ ਡੋਡੇ ਖਾਨਾ ਭੁੱਕੀ ਦੇ। ਫੇਰ ਤੂੰ ਤਾਂ ਸਭ ਨਾਲੋਂ ਵਧੀਆ ਹੈ। 13.5 ਦਾ ਹੋਇਆ ਬਾਈ। ਹਾਂਜੀ, ਐਦਾ ਜੀ, ਐਦਾ ਜੀ।
ਕਿਹੜੀ ਬੱਕਰੀ ਦਾ ਹੋਇਆ ਬਈ ਰਾਜੂ?
ਦੋ ਮੇਮਣੀਆਂ ਨੇ ਸਾਡੇ। ਸਾਈ ਕੱਢ, ਤਮਾਸ਼ਾ ਦੇਖੀਏ। ਬੱਕਰੀ ਪਸੰਦ ਹੈ?
ਬੱਕਰੀ ਤਾਂ ਪਸੰਦ ਆ।
ਪਸੰਦ ਤੁਹਾਡੀ, ਪਕਾਈ ਸਾਡੀ।
ਦੂਜਾ ਹੈਗਾ ਜਿਹੜਾ ਬਨੇਰੇ ਤੇ ਬਹਿੰਦਾ ਹੁੰਦਾ।
ਕੰਪਿਊਟਰ ਹੈ, ਕੰਪਿਊਟਰ ਹੈ ਬਾਬਾ, ਇਹਦੇ ਅੰਦਰ ਹੀ ਲੱਗਿਆ ਹੈ ਸਾਰਾ ਕੁਝ। ਬੈਨੀਫਿਟ ਮਿੰਟ ਚ ਹਿਸਾਬ ਜੋੜ ਕੇ ਦੱਸ ਦਿੰਦਾ ਇਹ। ਪੱਠਾਂ ਕਿਹੜੀਆਂ ਨੇ ਜੀ?
ਆਹ ਦੋਨੇ ਆ ਗੁਲਾਬੀ ਚਮੜੀ ਦੀਆਂ।
ਹੂੰ ਹਾਂ, ਗੁਲਾਬੀ।
ਇਹਦਾ ਬੱਚੇ ਦਾ ਸਾਰਾ ਦਿਨ ਚੁੰਗੀ ਜਾਂਦੇ ਇਹਨੂੰ ਮਿੰਟੋ ਮਿੰਟੀ ਬਸ।
ਹਾਂ, ਖੜ ਜਾ ਬਾਬਾ, ਦੁੱਧ ਦਾ ਧਾਰ ਧੂਰ ਤਾਂ ਮਾਰ ਕੇ ਦੇਖੀਏ।
ਧਾਰਾਂ ਮਾਰ ਕੇ ਦੇਊਂਗਾ ਯਾਰ, ਹੋਰ ਦੱਸ।
ਕਈ ਗੱਲਾਂ ਹੁੰਦੀਆਂ ਨੇ,
ਉਹ 25 ਦਿਨ ਹੋ ਗਏ ਸੂਈ ਨੂੰ।
ਕਿਉਂ ਕਈ ਵਾਰੀ ਲਿਓ ਅਗਲੇ ਨੇ ਵੀ ਪੈਸੇ ਦੇਣੇ, ਪੁੱਗਦਾ ਦੋ।
ਨਾ ਠੀਕ ਹੈ ਗੱਲ,
ਜਿਹੜੀ ਗੱਲ ਹੈ, ਆਪਣਾ ਤਾਂ ਵਿਕੀ ਜਾਣਾ।
ਵਿਕ ਜਾਣਗੀਆਂ ਜੀ। ਇੱਥੇ ਇਹ ਤਾਂ ਕਿੱਥੇ ਰਹਿਣਗੇ?
ਇੱਧਰ ਨਹੀਂ ਵਿਕੂ ਤਾਂ ਦੂਏ ਪਾਸੇ ਵਿਕੂ, ਜੇ ਬੇਕਾਰ ਹੋ ਗਈ ਦੂਏ ਪਾਸੇ ਜਾਊ।
ਇਹ ਤਾਂ ਭੈਣ ਦਾ ਫੀਮ ਵਾਂਗੂ ਭਾਲੀਆਂ ਨਹੀਂ ਤੇ ਆਉਂਦੀਆਂ ਹੁਣ।
ਹੁਣ ਨਹੀਂ ਮਿਲਣੀਆਂ, 2 ਸਾਲ ਖੜ ਜਾ, ਤੈਨੂੰ ਬੱਕਰੀ ਨਹੀਂ ਮਿਲੂਗੀ।
ਹਾਂ ਹਾਂ, ਗਈਆਂ ਤਾਂ ਸਮਝ ਗਿਆ, ਪਤਾ ਮੈਨੂੰ।
ਮੈਂ ਕਦੇ ਘਰੋਂ ਬੱਕਰੀ ਨਹੀਂ ਵੇਚੀ, ਸਾਰੀਆਂ ਚਾਰਦੇ ਹਾਂ ਅਸੀਂ, ਰੱਖੀਆਂ ਹੋਈਆਂ ਨੇ ਆਪਦੀਆਂ ਵਧੀਆ। ਬਾਈ ਤੇਰੀ ਵੀ ਸਲਾਹ ਦੱਸ ਦੇ, ਕਿੱਥੇ ਕੁ ਤੱਕ ਕੁਛ ਆ, ਮੇਰੇ ਕੰਨ 'ਚ ਦੱਸ ਦੇ, ਪੜਦਾ ਹੁੰਦਾ ਇਹ। ਤੇ ਮੇਮਣੀਆਂ ਦੋ ਨੇ, ਵਧੀਆ ਨੇ ਬਾਬਾ ਜੀ।
ਮੈਂ ਇਹਨਾਂ ਨੂੰ ਬੱਕਰਿਆਂ ਵਾਲੀਆਂ ਆਖਿਆ, ਮੈਂ ਕਿਹਾ ਤੁਸੀਂ ਇੱਕ ਤਾਂ 10 ਦੀ ਲੈ ਜਾਓ, ਇੱਕ 12.5 ਦੀ ਲੈ ਜਾਓ, ਹੋ ਖੜੀਆਂ ਥੱਲੇ।
ਬੱਕਰੀਆਂ ਤਾਂ ਘਰੇ ਖੜੀਆਂ ਸਾਡੇ।
ਬਾਬਾ ਸਾਰੀਆਂ ਗੱਲਾਂ ਛੱਡ, ਇਹੀ ਦੇ 12 ਦੀ।
ਨਹੀਂ ਜੀ, 12 ਦੀ ਨਹੀਂ ਦਿੰਦੀ ਇਹ, 17 ਦੀ ਵੀ ਨਹੀਂ ਹੁੰਦੀ। ਐਵੇਂ ਭਕਾਈ ਮਾਰਨ ਦਾ ਕੋਈ ਫਾਇਦਾ ਨਹੀਂ।
ਲੈ ਬਾਬੇ ਨੇ ਤਾਂ ਹੁਣ ਸਿਰੇ ਹੀ ਸੁਣਾਤੀ ਭਾਈ, ਕਹਿੰਦਾ ਪਕਾਈ ਮਾਰਨ ਦਾ ਕੋਈ ਫਾਇਦਾ ਨਹੀਂ। ਸਿਆਣਾ ਬੰਦਾ, ਉਹਦੇ ਨਾਲ ਪਕਾਈ ਵੀ ਕੀ ਕਰਾਂਗੇ ਆਪਾਂ।
ਨਹੀਂ ਭਕਾਈ ਨਹੀਂ, ਮੇਰੀ ਖਰੀਦੀ ਹੋਈ ਹੈ ਇਹ।
ਚੱਲ ਹੁਣ ਪਤਾ ਚੇ ਮੁਫਤ ਲਿਆਉਂਦੇ ਆ, ਖਰੀਦਦੇ ਆ, ਕੀ ਲੋੜ ਹੈ ਤੇਰੇ ਨਾਲ ਜਰਾਹੀ ਨਹੀਂ ਕਰਨੀ।
ਹਾਂ ਨਹੀਂ ਉਹ ਚਲੋ ਇਹ ਅਗਲੇ ਨੇ ਆਪਦੇ ਪਰਤੇ ਨਾਲ ਲੈਣੀ ਹੈ।
ਕਿਉਂ ਜੀ, ਤੇਰੇ ਨਾਲ ਜਰਾਹੀ ਥੋੜੀ ਕਰਾਂਗੇ, ਤੇਰਾ ਮਾਲ ਹੈ, ਵੇਚ ਨਾ ਵੇਚ।
ਮੈਂ ਇਹਨਾਂ ਨੂੰ ਐ ਕਹਿੰਦਾ
ਕਿਉਂ ਤੂੰ ਵੀ ਦੋ ਰੋਟੀਆਂ ਨੂੰ ਫਿਰਦਾ ਹੈ।
ਮੈਂ ਤਾਂ ਜੋ 2-400 ਹੀ ਬਣਾਉਣਾ, ਬਾਹਲਾ ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਹੈ। ਮੇਰੇ ਕੋਲੇ ਬਹੁਤ ਕੁਛ ਹੈ ਪਰਮਾਤਮਾ ਦਾ ਦਿੱਤਾ।
ਉਹ ਚਲੋ ਵਧੀਆ ਭਾਈ, ਵਧੀਆ ਰੰਗ ਲੱਗੇ ਨੇ ਤੇਰੇ।
ਕਿਆ ਬਾਤ ਹੀ ਹੈ, 70,000 ਦਾ ਮੇਰਾ ਮੁੰਡਾ ਲੈਂਦਾ ਮਹੀਨੇ ਦਾ, 50,000 ਮੇਰੀ ਨੂੰਹ ਲੈਂਦੀ ਹੈ ਮਹੀਨੇ ਦਾ।
ਓਏ ਅਸੀਂ ਵੀ ਕਿਹੜਾ ਉਹ ਘਰੇ ਰੱਖਣੀ, ਅਸੀਂ ਕਿਹੜਾ ਵੇਚਣੀ ਐ, ਅਸੀਂ ਤਾਂ ਪਹਿਲੀ ਵਾਰ ਲੈਣ ਲੱਗੇ
ਵਾਹ ਬਈ ਵਾਹ, ਸ਼ਾਬਾਸ਼।
ਰੰਗ ਲੱਗੇ ਆ, ਮੈਂ ਤਾਂ ਮਸਤੀ ਕਰਦਾ ਹੂੰ ਵਿਹਲਾ।
ਚਲ ਮੌਜ ਮਸਤੀਆਂ ਕਰ ਲੈ, ਵਿਹਲਾ ਉੱਥੇ ਲੜੇਗਾ ਕਿਸੇ ਨਾਲ।
ਹਾਂ ਬਾਹੀ ਮੇਰੀ ਹਿੱਸੇ ਠੇਕੇ ਤੇ ਆ, ਮੈਂ ਤਾਂ ਠੱਗੀ ਨਹੀਂ ਮਾਰਦਾ।
ਕੁੱਤਿਆਂ ਪਿੱਛੇ ਬਿੱਲਿਆਂ ਪਿੱਛੇ ਲੜਾਈ ਵੀਆਂ ਚ ਆਪਣੀ ਹੋ ਜਾਂਦੀ ਆ ਖਾਮ ਖਾਈ ਦੀ। ਉਰੇ ਕੰਮ ਤਾਂ ਲੱਗਿਆ ਹੈ।
ਲੱਗਿਆ ਜੀ, ਲੱਗਿਆ ਲੱਗਿਆ।
ਲੈ 12.5 ਦੀ ਦੇ ਦੇ,
ਮੈਂ ਕਹਿੰਦਾ ਵੀ ਤੂੰ 17.5 ਵੀ ਨਾ ਆਖੀ, ਬਸ ਤੂੰ ਆਖੀ ਚੱਲ ਹੌਲੀ ਹੌਲੀ।
13 ਦੀ ਦੇ ਦੇ। ਹੁਣ ਕੀ ਕਰਾਂ ਬਾਈ?
ਬਾਬਾ ਤਾਂ ਜੰਡ ਤੇ ਜਾ ਚੜਿਆ।
17,000 ਦੀ ਖਰੀਦ ਹੈ। ਆ ਬੰਦਾ ਮੇਰੇ ਕੋਲੇ ਖੜਾ ਨਿੱਕਾ, ਮੈਨੂੰ ਕਹਿੰਦਾ 16 ਦਾ ਦੇ ਦੇ। ਮੈਂ ਕਿਹਾ ਬਾਈ ਉਹਨਾਂ ਨੂੰ ਫੋਨ ਕਰਕੇ ਪੁੱਛ ਲੈ, 17,000 ਦੀ ਲਈ ਆ, ਨਫੇ ਨਾ ਦੇਊਂਗਾ। ਬਸ ਬਾਹਲੀਆਂ ਗੱਲਾਂ 'ਚ ਕਰੰਟ ਨਹੀਂ।
ਹੁਣ ਕੀ ਕਰੀਏ ਬਾਈ? ਛੱਡ।
ਆਹ ਬੱਕਰੀ ਆ, ਦੋ ਪੱਠਾਂ ਨੇ ਜੀ ਮਗਰ, ਆਹ ਗੁਲਾਬੀ ਚਮੜੀ ਦੀਆਂ, ਵਧੀਆ ਪਿਓਰ ਖੜੇ ਕੰਨਾਂ ਵਾਲੀਆਂ। ਪੱਠ ਬਾਹਰ ਕੱਢ ਕੇ ਦੇਖ, ਫੜ ਜਾ।
ਬਾਬੇ ਦੀ ਕੁਰਸੀ ਤੇ ਮੈਂ ਨਾ ਬਹਿ ਜਾ।
ਬਹਿ ਜਾ, ਬਹਿ ਜਾ, ਬਹਿ ਜਾ।
ਬਹਿ ਜਾ, ਬਹਿ ਜਾ, ਮੁੰਡਾ ਕੀ ਫੌਜੀ ਲੱਗ ਜੇ।
ਹੈਂ ਮੇਰਾ
ਹੋਰ ਤੇਰਾ ਮੁੰਡਾ ਵੀ ਫੌਜੀ ਲੱਗ ਜੇ।
ਕੀ ਪਤਾ ਵੀ ਲੱਗੇ ਹੋਏ, ਪਤਾ ਨਹੀਂ ਨਾ ਪੜਦੇ ਆਪਣੇ ਤਾਂ ਬੱਚੇ।
ਵਾ ਲੱਗ ਜੂ ਫਿਰ ਫੌਜੀ।
ਦੇਖੋ
ਆਸ ਤਾਂ ਹੁੰਦੀ ਐ।
ਕਿਉਂ ਚੁੰਗਣ ਦੇ ਕਰਮ ਵਾਲੀ ਨੂੰ। ਦੰਦ ਦੇਖਦੇ ਯਾਰ, ਦੰਦ ਦਿਖਾਈ ਬਾਬੇ,
ਓਏ ਚੁੰਡੀ ਮੈਂ ਕੱਢ ਕੇ ਦੇਖ ਲਈ, ਸਾਰਾ ਕੁਝ ਦੇਖ ਕੇ ਗਏ ਨੇ ਇਹ,
ਦੰਦ ਦੇਖ ਮੁੰਡਿਆ।
ਨਹੀਂ, ਅਸੀਂ ਤਾਂ ਵੇਖੇ ਨਹੀਂ, ਸਾਨੂੰ ਪਤਾ ਹੀ ਨਾ, ਸਾਨੂੰ ਬੱਲੇ ਹੀ ਨਹੀਂ।
ਸਾਰਾ ਕੁਝ ਕਰਕੇ ਇਹ ਰਾਜੂ।
ਜਵਾਨ ਹੈ,
ਛੀ ਪੂਰੇ ਕਰੇ ਨਹੀਂ ਅਜੇ 8।
ਲੈ ਲੈ ਯਾਰ ਬੱਕਰੀ ਤਿੰਨ ਨਾਗ।
ਚੱਲ ਲੈ ਰੇ ਫਿਰ, ਆਖੀ ਨਾ ਤੈਨੂੰ।
ਲੈ ਬਾਬੇ ਆ ਜਾ ਉਰੇ। ਬਾਬੇ
ਇੱਕ ਮਿੰਟ,
ਸੌਦਾ ਕਰ ਲਈ ਜੀ, ਫਿਰ ਲੈ ਕੇ ਆਉਣੇ ਕਾਊਂਟਰ ਤੇ।
ਆਪਣੀ ਤਾਂ ਲਿਜਾਣ ਦੀ ਲੋੜ ਹੀ ਨਹੀਂ, ਆਪਣਾ ਜ਼ਬਾਨ ਚੱਲਦੀ ਹੈ। ਕੋਈ ਕਹੇ ਨਹੀਂ ਬਾਬੇ ਤੋਂ ਬੱਕਰੀ ਦੇ, ਜੇ ਮੰਗਾ ਲਈ ਤਾਂ ਕਹੇ ਨਹੀਂ।
ਅੱਛਾ ਜਾ ਭਾਈ ਮੁੰਡਿਆ, ਚਲੋ ਕੋਈ ਨਹੀਂ, ਇਹਨਾਂ ਨੇ ਵੀ ਆਪਦਾ ਮਨੋਰੰਜਨ ਵਿਚਾਰਿਆਂ ਨੇ ਕਰਨਾ ਹੀ ਹੈ।
ਕੋਈ ਬਾਤ।
ਹਰੇਕ ਬੰਦਾ ਆਸ ਕਰਕੇ ਆਉਂਦਾ ਹੈ। ਆ ਜਾ ਬਾਬੇ ਬਾਂਡੇ ਆ ਜਾ। ਪੂਰੀ 14,000 ਦੀ ਚੁੱਪ ਕਰ ਜਾ ਵੇਚਤੀ।
ਉਹ ਮੇਰੀ ਸੁਣਦਾ ਗੱਲ, ਤੈਨੂੰ ਆਖਿਆ ਵੀ ਤੂੰ 17.5 ਵੀ ਨਾ ਆਖੀ,
ਫਿਰ ਉਹ ਅਣਜਾਣ ਬੰਦੇ ਨੇ ਮੇਰੀ ਗੱਲ ਤੇ ਵਿਚਾਰੇ।
1000 ਨਾ ਦੇਊਂਗਾ। 17,000 ਦੀ ਖਰੀਦ ਹੈ, ਜੇ 18 ਦੀ ਬੱਕਰੀ ਪੁੱਗਦੀ ਹੈ ਤਾਂ ਲੈ ਜਿਓ, ਨਹੀਂ 1 ਰੁਪਈਆ ਘੱਟ ਲਾਉਣ ਦੀ ਲੋੜ ਨਹੀਂ।
ਹੁਣ ਤੁਹਾਡੀ ਦੱਸੋ ਭਈ ਗੁੰਜਾਇਸ਼ ਹੈ, ਧੜ ਗਿਆ।
ਨਹੀਂ ਅੜਿਆ ਨਹੀਂ ਜੀ, ਮੈਂ ਲੈ ਕੇ ਆਇਆ ਮੁੱਲ, ਮੈਨੂੰ ਪਤਾ ਚੀਜ਼ ਬੱਕਰੀ 20,000 ਦੀ ਹੈ। ਆ ਇਹਨਾਂ ਨੂੰ ਦਵਾ ਦੂੰ 1000, ਇੱਥੇ ਹੀ ਖੜੀ ਰਹਿਣ ਦੇ ਉਦੋਂ ਬਾਅਦ।
ਓਏ ਅਸੀਂ ਵੇਚਣ ਵਾਲੇ ਕਿੱਥੇ, ਤਾਂ
ਹੈਲੋ,
ਉਹ ਮੈਂ ਤੈਨੂੰ ਵੈਸੇ ਤੂੰ ਖੜਾ ਜੀ
ਲੈਣੀ ਐ ਇੱਕ, ਅਸੀਂ ਕਰਨੀ ਵੇਚ ਕੇ।
ਵਧੀਆ ਬਈ, ਮੈਂ ਮੰਡੀ ਸੌਦਾ ਕਰਾ ਦੇ ਮਰ ਜਾ, 20 ਕੁ ਮਿੰਟ ਨੂੰ ਲਾ ਲਿਓ।
ਵੱਡੇ ਭਾਈ, ਤੇਰਾ ਮਨ ਪਤਾ ਲੱਗ ਜੂ ਤੈਨੂੰ। 20,000 ਦੀ ਬੱਕਰੀ ਹੈ,
ਲੈ ਲੈ।
ਹੈਂ ਹਾਂ
ਆਪਾਂ ਠੱਗੀ ਥੋੜੇ ਮਾਰਾਂਗੇ ਤੇਰੇ ਨਾਲ ਵੱਡੇ ਭਾਈ। ਨਾ ਫਿੱਟ ਆਈ ਆਉਂਦੇ ਜਿਹੜੇ ਇੱਥੇ ਡਾਕਟਰ ਤੋਂ ਕਹਾ ਦੇਣਾ ਆ, ਰਾਜੂ ਫਿਰਦਾ ਮੰਡੀ 'ਚ ਹੁੰਦਾ, ਮੇਰੀ ਵਾਪਸ ਤੈਨੂੰ ਆਉਣ ਜਾਣ ਦਾ ਕਿਰਾਇਆ ਦੇ ਦੂੰ, ਇੱਥੇ ਬੱਕਰੀ ਛੱਡ ਜੀ, ਪੈਸੇ ਲੈ ਜੀ।
ਓਏ ਇੰਨਾ ਕਿੱਥੇ ਅਸੀਂ ਘਰੇ ਰੱਖਣੀ, ਅਸੀਂ ਕਿਹੜਾ ਕਰਨਾ ਇਹ।
ਬਾਬੇ, ਮਾੜੀ ਐ ਚੰਗੀ ਐ, ਗੰਗਾ ਗਏ ਫੁੱਲ ਨਹੀਂ ਮੁੜਦੇ।
ਓਏ ਨਹੀਂ ਗੱਲ ਆ ਰਾਜੂ ਇੱਕ ਯਾਰ,
ਗੱਲ ਮੁੜ ਕੇ ਤਾਂ ਕਿੱਥੇ ਆਉਣੀ ਐ।
ਕਿੱਥੋਂ ਮੋੜਨਾ ਉਹ ਅਗਲਾ ਜੇ ਹੋ ਗਿਆ ਸੌਦਾ ਜ਼ਬਾਨ ਦਾ ਬਸ।
ਓ ਯਾਰ ਜੇ ਨਾ ਫਿੱਟ ਆਈ ਤੂੰ ਮੋੜ ਜੀ, ਪੈਸੇ ਲੈ ਜੀ ਫੜ ਕੇ। ਆ ਮੇਰੀ ਜੀਪ ਖੜੀ ਆ, ਇੱਥੇ ਹੁੰਦੀ ਆ ਟਰਾਲੀ ਹੈ।
ਉਹ ਨਹੀਂ ਨਹੀਂ, ਇੰਨਾ ਤਾਂ ਕਿੱਥੇ ਮੋੜਦਾ ਕੌਣ ਆ ਮੁੜ ਕੇ।
ਹਾਂ
ਮੇਰੀ ਸੁਣ ਲੈ ਗੱਲ, ਆਪਾਂ ਤਾਂ ਮੁਫਤ ਲਿਆਏ ਆ, ਚਾਹੇ ਤੈਨੂੰ ਪੁੱਗਦੀ ਐ ਦੇ ਦੇ 14,000।
ਨਹੀਂ ਜੀ ਪੁੱਗਦੀ ਨਹੀਂ ਫਿਰ ਐਵੇਂ ਤੈਨੂੰ ਕਹਿਣ ਦਾ ਨਹੀਂ, ਮੈਨੂੰ ਤੈਨੂੰ ਦੱਸਤਾ
ਕਿੱਥੇ ਪੁੱਗਦੀ ਐ? ਕਿੱਥੇ ਪੁੱਗਦੀ ਐ ਇਮਾਨਦਾਰੀ ਦਾ?
ਵੀ 1000 ਨਾ ਦੇਊਂਗਾ। 17 ਦੀ ਖਰੀਦ ਆ, 18 ਚੋਂ 100 ਰੁਪਿਆ ਨਹੀਂ ਛੱਡਦਾ,
ਅੱਛਾ
ਲਿਖਾਈ ਆਪੋ ਆਪਦੀ ਹੈ।
ਕੀ ਕਰੀਏ ਜੀ ਹੁਣ?
ਦੇਖ ਲਓ ਫਿਰ, ਨਹੀਂ ਸੀ ਫਿਰ
ਤੁਸੀਂ ਕਿਹੜਾ ਗੇੜਾ ਗੂੜਾ ਦੇ ਕੇ ਦੇਖ ਲਓ, ਜੇ ਕੋਈ ਨਾ ਜਜੀ ਫੇਰ ਆ ਜੀ ਮੇਰੇ ਕੋਲੇ। ਸਾਰੀ ਮੰਡੀ 'ਚ ਬੱਕਰੀ ਇਹਦੇ ਨਾਲ ਦੀ ਭਾਲਦੀ ਪੱਠਾਂ ਵਾਲੀ, ਮੇਰੀ ਮੁਫਤ ਲਈ ਕੋ।
ਉਹ ਚੱਲ ਆਪਾਂ ਨੇ ਕਾਹਨੂੰ ਅੜੀ ਕਰਨੀ ਹੈ ਯਾਰ, ਬਾਬੇ ਤੁਰ ਕੇ ਦੇਖੀ ਬਾਈ।
ਪੱਠਾਂ ਦੋ ਹੈ ਜੀ।
ਤੀਹ ਤੇ ਤੀਂਗ ਹੈ ਬਾਬੇ, ਤੋਲਾ ਡੱਗਾ ਲਾਉਂਦਾ ਜਾਂਦਾ, ਤੀਂਗ ਤੇ ਤੀਂਗ ਕਰਦਾ ਜਾਂਦਾ। ਇਹ ਤਾਂ ਕੋਈ ਪਤਾ ਨਹੀਂ ਕਿੱਧਰੋਂ ਕਹੀ ਜੀ ਚੀਜ਼ ਲਿਖੜਿਆ ਵੇ।
ਆ ਪੱਠਾਂ ਹੀ ਦੋਨੇ ਮਗਰ ਐਂ ਕਰ
ਲਿਆ ਬਾਈ ਉਰੇ ਲਿਆ, ਉਰੇ ਲਿਆ ਤੋਰ ਕੇ। ਮੈਨੂੰ ਦੰਦ ਦੇਖਣ ਦੇ ਹੁਣ, ਬੁੜੀ ਤਾਂ ਨਹੀਂ ਇਹ, ਜਵਾਨ ਹੈ ਬਾਬਾ, ਅੱਠ ਤਾਂ ਪੂਰੇ ਕਰ ਗਈ।
ਉਹ ਨਹੀਂ ਯਾਰ, ਛੀ ਪੂਰੇ ਨਹੀਂ ਕਰੇ ਹਜੇ, 8 ਪਿੱਛੇ ਥੱਲੇ ਨੇ। ਉਹ ਥੱਲੇ ਫਿਰਦਾ, ਦੰਦ ਬਰਾਬਰ ਨਹੀਂ ਕਰੇ ਯਾਰ।
ਉਹ ਜਵਾਨ ਹੈ ਪੂਰੀ।
ਚੱਲ ਯਾਰ, ਆਖਰੀ ਆ ਭਰਾਵਾ, ਮੌਲੀ ਆ, ਮੈਂ ਤਾਂ ਕਹਿ ਕੇ ਪੂਰੇ ਕਰ ਗਈ ਹੁਣ ਜਵਾਨ। ਹੂੰ ਸਬਰੂਗੀ ਹੁਣ ਤਾਰਾਂ ਦੇਈ ਜਾਂਦੀ ਹੈ ਨਾਲੇ ਜਿਹੋ ਜਿਹਾ ਬੱਕਰਾ ਪਾ ਦੂ ਅਗਲਾ ਹੋਈ ਬੱਚੇ ਚੱਕੂਗੀ।
ਚਲੋ ਦਾ ਕੋਈ ਨਹੀਂ, ਹਜੇ ਬੱਚੇ ਨਿਆਣੇ ਐ, ਕੋਈ ਗੱਲ ਨਹੀਂ।
ਹਾਂ,
ਲੈ ਬੰਦੇ ਭਾਈ, ਲੈਣੀ ਹੈ ਜ਼ਰੂਰੀ।
ਉਹ ਸੌ ਨਾਲ ਨਹੀਂ ਹੁੰਦੀ ਵੱਡੇ ਭਾਈ, ਕਿਉਂ ਤੁਹਾਨੂੰ ਜਿਹੜੀ
ਰਾਜੂ ਕਰਦੇ।
ਗੱਲ ਸੁਣ ਲੈ ਲਾਣੇਦਾਰਾ, ਬੱਕਰੀ ਵੇਚਦਾ ਤੇਰੀ, ਪਿੱਛੋਂ ਕਿਤੇ ਕਹਿ ਦੇ 200 ਲੈਣਾ ਤੇ ਇੱਥੋਂ 200 ਲੈਣਾ, ਉਹ ਤੋਂ ਲੈ, ਬੱਕਰੀ ਵੇਚਤੀ ਪੂਰੀ।
ਪੰਜਾਬੀ ਚ ਦਾ ਮੈਨੂੰ ਨਹੀਂ, ਉਹ ਨਹੀਂ, ਮੈਂ ਸਮਝ ਗਿਆ।
ਤੇਰੀ ਗੱਲ ਤੇ ਇਸ ਚਾਰ ਦਾ ਉਰਾ ਕਰ ਹੱਥ ਦੇਈ ਨਾ ਦੀ, ਮੈਂ ਚੱਲਿਆ, 1 ਰੁਪਿਆ ਨਹੀਂ ਦਊਂਦਾ ਉੱਤੇ ਪੂਰੀ ਤੇ ਜ਼ਬਾਨ ਤੇ ਫੁੱਲ ਲਾਉਣਾ।
ਹਾਂ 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 ਉਹ ਨਹੀਂ ਦਿੰਦਾ 17।
17 ਦੀ ਉਥੇ ਨਾ ਦੇ। ਆ ਚੱਲੀਏ ਬਈ, ਹੁਣ ਤੇਰੀ ਮਰਜ਼ੀ ਐ।
ਉਹ ਮੈਂ ਲਈ ਆ ਪਤੰਦਰਾ, ਕਿਉਂ ਮੈਂ ਰੁਪਈਏ ਵਟਾਉਣੇ?
ਤੇਰੇ ਨਾਲ ਜ਼ਬਾਨ ਮੈਂ ਪਕਾਈ ਜੀ ਨਹੀਂ ਮਾਰਦਾ।
ਬਸ ਠੀਕ ਲਾਤਾ ਹੁਣ ਫਿਰ ਹੋਰ ਕੀ ਹੈ।
ਉਹ ਇੱਕ ਮਿੰਟ, ਰੁਪਈਏ ਨਹੀਂ ਵਟਾਉਂਦਾ ਰਾਜੂ, ਤੁਸੀਂ ਮੇਰੀ ਗੱਲ ਦਾ ਮੁੱਲ ਨਹੀਂ ਪਾਇਆ।
18 ਤੇਰੀ ਗੱਲ ਦਾ ਮੈਂ ਮੁੱਲ ਪਾਇਆ।
ਹਾਂ, ਤੇਲ ਮਚਾ ਕੇ ਲੈ ਗਿਆ, 17,000 ਦੀ ਖਰੀਦਾ, ਨਾਗਲੇ ਤੋਂ ਬੱਕਰੀ ਆਈ ਆ, ਬੰਦੇ ਦਾ ਫੋਨ ਨੰਬਰ ਦੇ ਦੇਣਾ ਫੇਰ।
ਮੈਂ ਕਿਹੜਾ ਪਾਣੀ ਪਾ ਕੇ ਆਇਆ, ਮੈਂ ਵੀ ਤੇਲ ਨਾਲੇ ਆਇਆ, ਮੁੱਲ ਦੀ ਬੱਸ 'ਚ ਆਇਆ, ਕਿਰਾਇਆ ਲਾ ਕੇ ਆਇਆ।
ਨਹੀਂ, ਆਈ ਨਹੀਂ ਗੱਲ। ਇੱਕ ਮਿੰਟ, 1000 ਚੋਂ 200 ਤੈਨੂੰ ਦੇਤਾ, ਮੇਰੇ ਪੱਲੇ ਦਾ 300 ਦਾ ਤੇਲ ਮੱਚ ਗਿਆ, 500 ਰੁਪਈਆ ਰਹੂਗਾ। ਜੇ ਫਿਰ ਪੈਸੇ ਪੂਰੇ ਕਰਨ ਦਾ ਕੋਈ ਫਾਇਦਾ ਨਹੀਂ ਰਾਜੂ।
ਆਪਾਂ ਹੋਰ ਕਰਦੇ ਆਂ, ਅੱਜ ਆਪਾਂ ਇੱਕ 500 ਖਾਈਏ ਹੀ ਨਾ ਜੀ ਇੱਕ ਸੌਦੇ ਚੋਂ।
ਹਾਂਜੀ, ਤੇ ਮੈਂ ਖਾਣ ਨੂੰ ਮੈਂ ਕੀ ਦੱਸ ਭੈਣ ਦਾ ਫੀਮ ਖਾਨਾ, ਮੈਂ ਉਹ ਖਾਨਾ ਹੋ ਗਿਆ, ਮੈਂ ਤਾਂ ਅੰਗਰੇਜ਼ੀ ਦਾ ਭਗਵਾ ਲਾਉਣਾ ਰੰਬ ਦਾ ਹੱਥ ਨੇ,
ਮੈਂ ਬੜੇ ਡੋਡੇ ਖਾਨਾ ਭੁੱਕੀ ਦੇ। ਫੇਰ ਤੂੰ ਤਾਂ ਸਭ ਨਾਲੋਂ ਵਧੀਆ ਹੈ।
ਉਹ ਫੌਜੀ ਲਿਆ ਕੇ ਦੇਣ ਦਾ।
ਤੂੰ ਤਾਂ ਸਭ ਨਾਲੋਂ ਵਧੀਆ ਪਤੰਦਰਾ, ਮੈਂ ਤਾਂ ਕਦੇ ਰੰਬ ਵੀ ਨਹੀਂ ਪੀਤੀ।
ਨਹੀਂ ਨਹੀਂ, ਮੈਂ ਪਿਆ ਦੂੰ ਤੈਨੂੰ ਰੰਬ ਉਹਦੇ ਕਿਹੜੇ ਹੈ
ਪਿਆ ਦੇ ਮੇਰਾ ਵੀਰ, ਮੈਨੂੰ ਪਿਆ ਕੇ ਤਾਂ ਦਿਖਿਆ ਕਿੰਨਾ ਕੁ ਨਸ਼ਾ ਹੁੰਦਾ ਚ
ਦਿਖਾ ਦੂੰ, ਅੱਜ ਹੀ ਪਿਆ ਦੂੰ ਤੈਨੂੰ। ਹੁਣ ਗੱਡੀ 'ਚ ਪਈ ਹੈ ਬੋਲ, ਉਹ ਪਈ ਹੈ ਗੱਡੀ 'ਚ ਪਿਆ।
ਹੈ। ਪਿਆ ਦੇ ਅੱਜ ਤੈਨੂੰ ਇਹ ਟੀਟੀ ਬਣਾ ਦੇ, ਲਿਆ ਇੱਥੇ ਪੀਏ ਵੀਡੀਓ 'ਚ।
ਹਾਂ, ਮੈਂ ਟੀਟੀ ਨੂੰ ਵੀ ਪਿਆਤੀ ਸੀ ਕਿ ਨਾ ਹਾਂ ਵੀ ਨਾ ਤੂੰ ਆਖ ਗੱਡੀ 'ਚ ਅਸੀਂ ਗਏ ਬੀ ਲੈਣ ਤੇ ਉੱਥੇ ਮਿਲਦੀ ਨਹੀਂ ਹਰਿਆਣੇ 'ਚ, ਫਿਰ ਟੀਟੀ ਨੂੰ ਮਾਰੇ ਦੋ ਗਲਾਸ।
ਹਾਂ, ਕਿਤੇ ਰੇ ਮੈਨੂੰ ਸ਼ਰਾਬੀ ਕਰਦੇ, ਕਿਤੇ ਕਹਦੇ ਖੜ ਜਾ ਯਾਰ, ਕਿਤੇ ਕਹਦੇ ਨਿੱਤ ਦੇ ਸ਼ਰਾਬੀ ਆ ਯਾਰ, ਵੀ ਮੈਂ ਲੈ ਮੈਂ ਤੇਰੇ ਕੇਸ ਬੰਨ ਦਿਆਂ।
ਚੱਲ ਤੂੰ ਉਹ ਸੌਦਾ ਕੇਸ ਤਾਂ ਆਪੇ ਤੇਰੇ ਘਰੇ ਬੰਨੀ ਜਾਣਗੇ ਜਦੋਂ ਜਾ ਕੇ ਪੀ ਕੇ ਬਾਗਾ, ਕੇਸ ਤਾਂ ਬੰਨਣਗੇ ਫਿਰ ਹੁਣ।
ਕਿਤੇ ਇੱਥੇ ਐ ਕਰਦਾ ਫਿਰਾਂ ਮੈਂ ਵੀਡੀਓ 'ਚ। ਉਰਾਂ ਕਰ ਹੱਥ,
ਹਾਂ, ਮੈਂ ਕਰਤਾ ਉਹਨੂੰ, ਤੂੰ ਚੱਕ ਕੱਟਾ।
ਉਹ ਛੱਡ ਪਰੇ, ਮੈਂ ਹੁਣ ਨਹੀਂ ਆਉਂਦਾ ਮੁੜ ਕੇ।
ਮੈਂ ਕਿਹਾ ਫਿਰ ਨਾ ਹੀ। ਅੱਛਾ, ਉਹ ਨਹੀਂ ਯਾਰ, ਚੰਗਾ ਲਿਖਾਈ ਲਿਖਾ, ਇੱਕ ਮਿੰਟ ਸੁਣ ਲੈ ਗੱਲ, ਆਪੇ ਲਿਖਾਈ ਇਹਨਾਂ ਦੀ ਕਰਦੇ, ਲਿਖਾਈ ਇਹਨਾਂ ਦੀ ਕਰਦੇ ਬਸ।
17.5 ਦੀ ਹੋ ਗਈ, ਬਸ ਚੁੱਪ ਕਰ। ਓ ਛੱਡ, ਕੁਰਸੀ ਤੋਂ ਉਲਟਾ ਤੂੰ, ਕੁਰਸੀ ਤੋਂ ਬੁੜੇ ਨੂੰ ਉਲਟਾ
ਨਹੀਂ ਲਿਖਾਈ ਨਹੀਂ, ਲਿਖਾਈ
ਲਿਖਾਈ ਨਹੀਂ।
ਨਾ। ਲਿਖਾਈ ਤੇਰੀ ਤੇਰੇ ਨਾਲ, ਉਹਨਾਂ ਦੀ ਉਹਨਾਂ। 50 ਰੁਪਏ ਛੋੜ ਕਰਨੇ ਨੇ ਕਰਦੀ, ਨਹੀਂ ਕਰਨੇ ਨਾ ਕਰੀ।
ਓਏ ਹੁਣ ਐ ਬਿੰਦੇ ਬਿੰਦੇ ਤੂੰ ਆਖਿਆ ਜੋੜਾ ਲਾ ਕੇ ਇੱਕ।
ਉਹ ਮੈਂ ਕੁਰਸੀ ਤੋਂ ਡੇਗ ਦੂੰ ਤੈਨੂੰ ਬੁੜਿਆ।
ਉਹ ਨਹੀਂ ਯਾਰ,
ਦੇ ਪੈਸੇ ਬਈ, ਹੋ ਗਿਆ ਸੌਦਾ, ਹੋ ਗਿਆ ਸੌਦਾ।
ਰਾਜੂ ਕਿੰਨੇ ਮੇਮਣੇ ਆ
ਦੋ ਮੇਮਣੀਆਂ ਨੇ ਜੀ।
ਨਾਲ ਇਹਦੇ?
ਬਾਬੇ ਨਾਲ ਹੱਸ ਲਾਣੇ ਆ, ਮਿੱਤਰ ਆਪਣਾ।
ਪੱਠਾ ਯਾਰ ਮੈਂ 17,000 ਦੀ ਲਈ ਆ ਯਾਰ ਇਹ ਬਈ। ਅੱਛਾ, ਚੱਲ ਹੁਣ ਫਿਰ
ਉਹ ਕੋਈ ਹੋਰ ਤੇਰੀ ਮਹਿੰਗੀ ਵੇਚ ਦੂੰ ਮੈਂ।
ਉਹ ਕੋਈ ਡਿੱਕਾ ਨਹੀਂ।
ਉਹਨੂੰ ਵਿਚਾਰੇ ਨੂੰ ਪਹਿਲੀ ਵਾਰ ਆਇਆ ਮੰਡੀ।
ਕਿਹੜਾ ਮੈਂ ਕਿਹਾ ਮੈਨੂੰ ਕੋਈ ਪੈਸਾ ਦੀ ਭੁੱਖ ਨਹੀਂ ਆ, ਮੇਰੇ ਪਿੰਡ ਦੇ ਬੰਦੇ ਖੜੇ ਆ, ਤੈਨੂੰ ਪੁੱਛ ਲੈ।
ਨਾ ਨਾ, ਠੀਕ ਹੈ, ਠੀਕ ਹੈ।
ਹਾਂ ਹਾਂ ਹਾਂ,
ਤੇ ਬਾਬਾ ਤੂੰ ਸਤਿਕਾਰ ਕਰਦਾ ਸਾਡਾ, ਇੱਜ਼ਤ ਕਰਦਾ।
ਕਰਦਾ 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 ਮੈਂ ਕਰਦਾ। ਤੂੰ ਮੈਥੋਂ ਕਿੰਨੀਆਂ ਬੱਕਰੀਆਂ ਲੈ ਗਿਆ?
ਤੈਨੂੰ ਕਿੰਨੀਆਂ ਬੱਕਰੀਆਂ ਤੇਰੀਆਂ ਵੇਚਦਾ ਨਾ ਮੈਂ ਹੋਰ।
ਮੈਨੂੰ 28 ਸਾਲ ਹੋ ਗਏ ਬਰਬਰੀ ਦਾ ਕੰਮ ਕਰਦੇ ਨੂੰ, ਮੈਂ ਠੱਗੀ ਮਾਰੀ ਨਹੀਂ ਕਿਸੇ ਨਾਲ। ਵਧੀਆ ਬਰਬਰੀਆਂ ਲਿਆਉਣਾ ਨਾ ਭਾਲ ਕੇ ਕਰਕੇ ਹੁਣ ਮਿਲਣੋਂ ਹਟ ਗਿਆ,
ਨਾ ਵੇਚਦਾ ਬੁੜਾ ਬਰਬਰੀਆਂ ਆ, ਬਰਬਰੀਆਂ ਵੇਚਦਾ ਬੁੜਾ।
ਹੁਣ ਮਿਲਣੋਂ ਹਟ ਗਈਆਂ ਇਹ ਭੈਣ ਚੋਦੀਆਂ ਫੀਮ ਬਣੀਆਂ ਪਈਆਂ ਨਾ, ਚੰਗੀ ਬੱਕਰੀ ਮਿਲਦੀ ਨਹੀਂ।
ਖੜੇ ਕੰਨੀਆਂ ਇੱਧਰ ਰਾਜਸਥਾਨ ਚ ਤਾਂ
ਆ ਟੁੱਟੇ ਆ ਬੱਕਰੀ ਟੁੱਟਿਆ ਨਹੀਂ ਕੰਨ ਇਹਦਾ, ਠੂਠੀ ਵਾਲਾ ਕੰਨ, ਬੱਚੇ ਉਵੇਂ ਹੀ ਦਿੰਦੀ ਏ।
ਰਾਜਸਥਾਨ ਚ ਨੇ। ਜਦ ਭੱਜੂਗੀ ਚੱਕ ਲੂਗੀ।
ਹਾਂ,
ਲਓ ਜੀ, ਆਹ ਤੁਹਾਡਾ 20 ਦਾ ਲੋਟ
ਕੋਈ ਰੱਖ।
17.5 ਦਾ ਹੋਇਆ ਬਾਈ। ਹਾਂਜੀ, ਐਦਾ ਜੀ, ਐਦਾ ਜੀ।
ਕਿਹੜੀ ਬੱਕਰੀ ਦਾ ਹੋਇਆ ਬਈ ਰਾਜੂ?
ਦੋ ਮੇਮਣੀਆਂ ਸਾਡੇ ਨਾ ਲੋਟ ਮਿਲ ਗਈ ਪਾਚ ਹੈ।
ਨਹੀਂ ਸੋਹਣੀਆਂ ਬੱਟਾਂ ਇਸੇ ਤੇ। ਬੱਕਰੀ 20,000 ਦੀ ਹੈ ਜੀ।
ਹਾਂ ਓਏ, ਇਹਦੇ ਨਾਲ ਸੌਦਾ ਸਾਡਾ ਬਾਬੇ ਨਾਲ ਲੜ ਘੁਲ ਕੇ ਬਣ ਜ।
ਉਹਦਾ ਬਾ ਰਾਜੂ ਕਰ ਗਿਆ ਜਿਵੇਂ ਕਰ ਗਿਆ, ਮੈਂ ਦਿੰਦਾ ਨਹੀਂ ਸੀ। ਨਹੀਂ ਇਹਦਾ ਮਾਨ ਰੱਖਦਾ ਆਪਾਂ।
ਹਾਂ, ਰੱਖਦਾ ਬਾਬਾ ਵਾ ਨਾ ਵਿਚਾਰਾ। ਹਾਂਜੀ
ਲੈ ਆ
ਬਾਜੀ, ਮੈਂ ਇੱਧਰ ਆ ਜਾ।
ਪੰਜ ਫੜਾ ਦਿਆ ਕਰ ਨੋਟ ਇਹ।
1000 ਹੋ ਗਿਆ,
ਹੂੰ
2000, ਪਰ ਦੋਏ ਦੇਸੀ ਆ।
ਹੂੰ ਹੂੰ
ਤਿੰਨ ਦੇਸੀ ਹੋ ਗਿਣਤੀ, 4,
ਹੂੰ
5,
ਹੂੰ
6, 7000 ਹੋ ਗਿਆ ਜੀ।
ਹੂੰ।
8,
1, 2, 3, 4, 5, 6, 7, 8, 9, 10।
4, 5, 6, 7, 8, 9, 10। 7 ਤੋਂ 10 ਆ 17, 17.5। ਠੀਕ ਹੈ ਬਾਬੇ, ਖੁਸ਼ ਹੈ? ਪੈਸੇ ਥੱਲੇ ਨੂੰ ਸਾਂਭ ਕੇ ਪਾ।
ਬਸ ਆਲਾ ਫੜ, ਤੂੰ ਤਾਂ ਫੜਾ ਤੂੰ।
ਨਾ ਬਾਈ, ਐ ਮੈਨੂੰ ਪਤਾ ਮੇਰੇ ਤਾਂ ਤੂੰ ਰੱਖਦਾ ਨਹੀਂ ਹੁੰਦਾ। ਬਾਈ ਬਾਈ, ਜਿਉਂਦਾ ਰਹਿ।